ਡੀਸਿਲਟਿੰਗ ਕਰਵਾਉਣ ਵਾਸਤੇ ਮੰਤਰੀ ਸਾਹਿਬ ਪੱਬਾ ਭਾਰ ਹੋ ਚੁੱਕੇ। ਜਿਹੜੇ ਸਤਲੁਜ ਦਰਿਆ ਦੇ ਨਾਲ ਪਿੰਡ ਹੈ, ਜੇ ਮੈਂ ਗੱਲ ਕਰਾਂ ਅ, ਬ੍ਰਹਮਪੁਰ ਤੋਂ ਲੈ ਕੇ ਮਹਿਣ ਤੱਕ, ਉਧਰ ਦੂਜੀ ਸਾਈਡ ਜਿਹੜਾ ਸਤਲੁਜ ਦਰਿਆ ਹੈ, ਪਿੰਡ ਮੋਜੋਵਾਲ ਤੋਂ ਲੈ ਕੇ ਹਰਸਾ ਬੇਲਾ ਤੱਕ, ਇਹਨਾਂ ਦੇ ਪੈਂਚਾਂ ਸਰਪੰਚਾਂ ਨੂੰ ਜਲੀਲ ਕੀਤਾ ਜਾ ਰਿਹਾ ਕਿ ਡੀਸਿਲਟਿੰਗ ਕਰਾਓ ਦਰਿਆਵਾਂ ਦੇ ਵਿੱਚ। ਮੇਰੀ ਬੇਨਤੀ ਹੈ ਕਿ ਸਾਡੇ ਤਾਂ ਸੁਆਂ ਵੀ ਉੱਜੜ ਗਿਆ, ਸਾਡਾ ਖੇੜਾ ਕਲਮੋਟ ਵੀ ਉੱਜੜ ਗਿਆ, ਪਹਾੜ ਵੀ ਉੱਜੜ ਗਏ। ਮੇਰੀ ਬੇਨਤੀ ਹੈ ਮੰਤਰੀ ਸਾਹਿਬ, ਇੰਨਾ ਤੁਸੀਂ ਧੱਕਾ ਨਾ ਕਰੋ। ਸਾਨੂੰ ਪਤਾ ਤੁਹਾਨੂੰ ਵੱਡਾ ਵੱਡਾ ਜਿਹੜਾ ਉੱਥੇ ਪੱਥਰ ਦਿਖਦਾ ਪਿਆ। ਨੰਗਲ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇੱਕ ਵਾਰੀ ਤੁਹਾਨੂੰ ਜਿਹੜੀ ਮਾਈਨਿੰਗ, ਜਦੋਂ ਤੁਸੀਂ ਪਿੰਡਾਂ 'ਚ ਡੀਸਿਲਟਿੰਗ ਵਾਸਤੇ ਆਏ ਸੀਗੇ, ਉਹ ਲੋਕਾਂ ਨੇ ਨਕਾਰ ਕੇ ਤੁਹਾਨੂੰ ਭੇਜਿਆ। ਮੇਰੀ ਪੈਂਚ ਸਰਪੰਚ ਨੂੰ ਵੀ ਬੇਨਤੀ ਹੈ ਕਿ ਪ੍ਰਸ਼ਾਸਨ ਦੇ ਅਹ ਪ੍ਰਸ਼ਾਸਨ ਦੀਆਂ ਗੱਲਾਂ ਦੇ ਵਿੱਚ ਨਾ ਆ ਜਿਓ। ਜਿੱਥੇ ਤੁਹਾਨੂੰ ਲੋੜ ਪੈਂਦੀ ਹੈ, ਅਸੀਂ ਤੁਹਾਡੇ ਨਾਲ ਖੜੇ ਆ। ਔਰ ਡੀ ਸਤਲੁਜ ਦਰਿਆ ਦੇ ਵਿੱਚ ਜੇਕਰ ਇੱਕ ਵਾਰੀ ਮਸ਼ੀਨ ਵੜ ਗਈ ਤਾਂ ਕੱਢਣੀ ਔਖੀ ਹੋ ਜਾਣੀ। ਅੱਜ ਜਿੱਦਾਂ ਅਹ ਬਾਕੀ ਜਗ੍ਹਾ ਤੇ ਹਮਲੇ ਹੋ ਰਹੇ, ਤਾਂ ਉਹ ਦਿਨ ਦੂਰ ਨਹੀਂ ਹੈ ਜਦੋਂ ਸਤਲੁਜ ਦਰਿਆ ਦੇ ਵਿੱਚ ਵੀ ਹਮਲੇ ਹੋਣੇ ਸ਼ੁਰੂ ਹੋ ਜਾਣੇ। ਇਸ ਲਈ ਮੇਰੀ ਅਹ, ਹਰਜੋਤ ਬੈਂਸ ਨੂੰ ਵੀ ਬੇਨਤੀ ਹੈ, ਉਹ ਭਰਾ ਅਹ, ਦੋ ਹਜ਼ਾਰ ਬਾਈ ਚ ਕਹਿੰਦਾ ਹੁੰਦਾ ਸੀ ਮੈਂ ਇੱਕ ਪੱਥਰ ਨਹੀਂ ਚੱਕ ਹੋਣ ਦੇਣਾ, ਅੱਜ ਤਾਂ ਤੁਸੀਂ ਨੰਗਲ ਡੈਮ ਤੇ ਹੀ ਅੱਖ ਰੱਖ ਲਈ। ਇਸ ਲਈ ਬੇਨਤੀ ਹੈ ਕਿ ਜਿਹੜਾ ਡੀਸਿਲਟਿੰਗ ਅੱਜ ਤੁਸੀਂ ਪੈਂਚਾਂ ਸਰਪੰਚ ਨੂੰ ਦੋ ਵਜੇ ਬੁਲਾ ਲਿਆ ਦਫ਼ਤਰਾਂ ਦੇ ਵਿੱਚ, ਉਹ ਧੱਕਾ ਕਰਨਾ ਬੰਦ ਕਰ ਦਿਓ, ਜਲੀਲ ਕਰਨਾ ਬੰਦ ਕਰ ਦਿਓ। ਅਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।